ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khalsa Cloth House, ਪਿੰਡ ਖਡਿਆਲ। ਆਹ ਦੇਖੋ ਜੀ, ਬੈੱਡ ਸ਼ੀਟ ਲਾਸਟਿਕ ਵਾਲੀ। ਆਹ ਦਿਖਾ ਦੇ ਥੋੜਾ ਨੇੜੇ ਕਰਕੇ, ਜਿਨ੍ਹਾਂ ਦੇ ਵਿੱਚ ਲਾਸਟਿਕ ਲੱਗੀ ਹੁੰਦੀ ਹੈ। ਦੇਖੋ, ਛੇ ਤੋਂ ਲੈ ਕੇ ਨੌਂ ਇੰਚੀ ਬੈੱਡਾਂ ਦੇ ਆ ਜਿਹੜੇ ਆਪਣੇ ਗੱਦੇ ਹੁੰਦੇ ਨੇ, ਉਹਨਾਂ ਦੇ ਉੱਪਰ ਐਨ ਪੂਰੀ ਫਿਟਡ ਚਾਦਰ ਹੈ। ਇਹ ਪੂਰੀ ਫਿੱਟ ਦੀ ਫਿੱਟ ਆਉਣੀ ਹੈ। ਆ ਦੇਖੋ, ਸਲੀਨ ਦੀਆਂ ਚਾਦਰਾਂ ਨੇ, ਨਾਲ ਇਹਨਾਂ ਦੇ ਇਸ ਤਰ੍ਹਾਂ ਵੀਰੇ ਆਉਣੇ ਦੋ ਸਰਾਣੇ। ਆ ਦੇਖੋ ਜੀ, ਦੋ ਸਰਾਣੇ ਆਉਣਗੇ ਹਰ ਇੱਕ ਚਾਦਰ ਦੇ ਨਾਲ। ਡਿਜ਼ਾਈਨ ਬਹੁਤ ਸੋਹਣੇ ਨੇ, ਕੱਪੜਾ ਬਹੁਤ ਜ਼ਿਆਦਾ ਫਾਈਨ ਹੈ, ਕੋਈ ਬੂਰ ਨਹੀਂ ਉੱਠੂਗਾ, ਕੁਝ ਨਹੀਂ ਹੋਊਗਾ। ਆ ਦੇਖੋ ਜੀ, ਪੂਰਾ ਸੋਹਣਾ ਕੱਪੜਾ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲੇ ਹਾਜ਼ਰ ਨੇ। ਸਲੀਨ ਵਾਲੀ ਚਾਦਰ। ਆਪਣਾ ਸਭ ਤੋਂ ਪਹਿਲਾਂ ਤੁਸੀਂ ਪਤਾ ਨੋਟ ਕਰ ਲਓ, ਪਿੰਡ ਖਡਿਆਲ, ਕਿਲੇ ਵਾਲੇ ਗੁਰੂ ਘਰ ਦੇ ਕੋਲ Khalsa Cloth House. ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਦੇ ਉੱਪਰ ਸਾਨੂੰ ਕੰਟੈਕਟ ਕਰ ਸਕਦੇ ਹੋ। ਆਹ ਦੇਖੋ ਜੀ, ਵੀਡੀਓ ਨੂੰ ਪਹਿਲਾਂ ਚੰਗੀ ਤਰ੍ਹਾਂ ਦੇਖ ਲਿਆ ਕਰੋ, ਸਾਰੀ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਰੇਟ ਵੀ ਦੱਸਾਂਗੇ ਇਹਦੇ ਵਿੱਚ। ਰੇਟ ਵੀ ਉਹ ਹੋਊ ਜਿਹੜਾ ਤੁਹਾਨੂੰ ਕਿਤੇ ਨਹੀਂ ਮਿਲਣਾ। ਬਹੁਤ ਹੀ ਲੈਸ ਰੇਟ ਹੁੰਦੇ ਨੇ ਆਪਣੇ ਹਰ ਇੱਕ ਚੀਜ਼ ਦੇ ਤੇ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਹਰ ਇੱਕ ਚੀਜ਼ ਦੇ ਵਿੱਚ। ਦੇਖੋ ਜੀ, ਤੇ ਦੂਸਰੇ ਇਹਦੇ ਵਿੱਚ ਆਣਗੇ ਇਸ ਤਰ੍ਹਾਂ ਦੇ ਡਿਜ਼ਾਈਨ। ਡਿਜ਼ਾਈਨ ਵੀ ਕਾਫੀ ਦੇ ਦਿਆਂਗੇ। ਹਰ ਇੱਕ ਚਾਦਰ ਦੇ ਨਾਲ ਦੋ ਸਰਹਾਣੇ। ਲਓ ਜੀ, ਗ੍ਰੇ ਕਲਰ, ਲਾਸਟਿਕ ਵਾਲੀਆਂ ਚਾਦਰਾਂ। ਇੱਕ ਵਾਰੀ ਜਿਵੇਂ ਵਿਛਾਵਾਂਗੇ ਆਪਾਂ ਤਾਂ ਇਹਨੇ ਇਕੱਠੀ ਵੀ ਨਹੀਂ ਹੋਣਾ, ਜਿਵੇਂ ਜਵਾਕ ਖੇਡਦੇ ਆ ਬੈੱਡਾਂ ਦੇ ਉੱਪਰ, ਕਿਵੇਂ ਮਰਜ਼ੀ ਨੱਚੀ ਕੁੱਦੀ ਜਾਣ, ਚਾਦਰ ਬਿਲਕੁਲ ਵੀ ਇਕੱਠੀ ਨਹੀਂ ਹੋਊਗੀ। ਕੋਈ ਇਹਦੇ ਉੱਪਰ ਬੂਰ ਦਾ ਦਾਣਾ ਨਹੀਂ ਆਊਗਾ। ਪੂਰੀ ਸੋਹਣੀ ਤੇ ਸੌਫਟ ਕੁਆਲਿਟੀ, ਉਵੇਂ ਹੀ ਆਉਣਗੇ ਨਾਲ ਇਹਨਾਂ ਦੇ ਸਰਹਾਣੇ। ਤੇ ਹੁਣ ਆਪਾਂ ਦੱਸਣ ਲੱਗਿਆ ਭਾਈ ਰੇਟ ਇਹਨਾਂ ਦਾ। ਇਹ ਚਾਦਰਾਂ ਜੇ ਤੁਸੀਂ ਕਿਤੋਂ ਵੀ ਲੈਂਦੇ ਹੋ, ਤੁਹਾਨੂੰ ਚਾਰ ਸੌ ਪੰਜ ਸੌ ਰੁਪਏ ਤੋਂ ਘੱਟ ਨਹੀਂ ਮਿਲਦੀ, ਪਰ Khalsa Cloth House ਆਪਣੇ ਰੇਟ ਹਰ ਇੱਕ ਚੀਜ਼ ਦੇ ਜੈਨੂਅਨ ਹੁੰਦੇ ਨੇ। ਕੁਆਲਿਟੀ A to Z ਆਪਣੇ ਕੋਲੇ ਹਾਜ਼ਰ ਮਿਲਦੀ ਹੈ। ਰੇਟ ਇਹਦਾ ਲੱਗਣਾ ਸਿਰਫ ਤਿੰਨ ਸੌ ਰੁਪਏ। ਹਾਂਜੀ, ਪੂਰੇ ਧਿਆਨ ਨਾਲ ਸੁਣ ਲਓ, ਤਿੰਨ ਸੌ ਰੁਪਏ ਦੇ ਵਿੱਚ ਚਾਦਰ ਦੇਣੀ ਹੈ ਤੁਹਾਨੂੰ ਸਲੀਨ ਦੀ, ਜਿਹੜੀ ਵਿਕਦੀ ਹੈ ਚਾਰ ਪੰਜ ਸੌ ਰੁਪਏ ਬਾਜ਼ਾਰਾਂ ਦੇ ਵਿੱਚ। ਬੋਰਿਆਂ ਦੇ ਬੋਰੇ ਭਰ ਕੇ ਆਪਣੇ ਕੋਲ ਚਾਦਰਾਂ ਦੇ ਮੰਗਾਏ ਨੇ। ਦੇਖੋ, ਜਿੰਨੇ ਮਰਜ਼ੀ ਪੀਸ ਤੁਸੀਂ ਸਾਡੇ ਤੋਂ ਲਿਜਾ ਸਕਦੇ ਹੋ ਚਾਦਰਾਂ ਦੇ। ਕਲਰ ਹੋਰ ਵੀ ਬਹੁਤ ਸੋਹਣੇ ਹੈਗੇ ਆ। ਗਿਆਰਾਂ ਸੌ ਨੜਿਨਵੇਂ ਰੁਪਏ ਐਮ ਆਰ ਪੀ ਆਉਂਦੇ ਨੇ ਚਾਦਰਾਂ ਦੀ, ਤੇ ਕੋਈ ਇਹਨੂੰ ਪੰਜ ਸੌ, ਕੋਈ ਛੇ ਸੌ, ਪਰ ਆਪਣਾ Khalsa Cloth House ਤੇ ਸਿਰਫ ਇੱਕੋ ਹੀ ਰੇਟ ਹੈ, ਤਿੰਨ ਸੌ ਰੁਪਏ। ਪਰ ਇੱਕ ਗੱਲ ਨੋਟ ਕਰ ਲਿਓ, ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਤਾਂ ਉਹਦਾ ਡਿਲੀਵਰੀ ਚਾਰਜ ਅਲੱਗ ਤੋਂ ਹੋਊਗਾ ਤੇ ਆਧਾਰ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੋਊਗੀ। ਤਾਂ ਹੀ ਤੁਹਾਨੂੰ ਕਹਿੰਦੇ ਹੁੰਦੇ, ਆਧਾਰ ਇੱਕ ਮਿੰਟ ਦੀ ਵੀ ਨਹੀਂ ਹੋਵੇਗੀ ਕਿਸੇ ਨਾਲ। ਬਿਲਕੁਲ ਹੀ ਕੈਸ਼ ਦੇ ਵਿੱਚ ਹੀ ਚਾਦਰਾਂ ਆਪਾਂ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸੇਲ ਆਫਰ ਹੈ।
ਰੰਗ ਡਿਜ਼ਾਈਨ ਹੋਰ ਵੀ ਦੇ ਦਾਂਗੇ। ਛੇ ਇੰਚੀ ਗੱਦਿਆਂ ਤੋਂ ਲੈ ਕੇ ਨੌਂ ਇੰਚੀ ਤੱਕ ਇਹ ਆਪਾਂ ਹਰ ਇੱਕ ਗੱਦੇ ਦੇ ਉੱਪਰ ਫਿੱਟ ਆ ਜੂ ਚਾਦਰ। ਪੂਰਾ ਸੋਹਣਾ ਕੱਪੜਾ, ਹੋਰ ਵੀ ਹਰ ਤਰ੍ਹਾਂ ਦੀ ਜਿੰਨੀ ਵੀ ਨਵੀਂ ਵੈਰਾਈਟੀ ਚੱਲੀ ਹੋਈ ਆਪਣੇ ਕੋਲੇ ਭਾਈ ਹਾਜ਼ਰ ਮਿਲਦੀ ਹੈ। KHALSA CLOTH HOUSE ਪਿੰਡ ਖੜਿਆਲ ਤੁਹਾਡਾ ਆਪਣਾ ਵਿਸ਼ਵਾਸ ਹੈ। ਹੁਣ ਜਿਵੇਂ ਕਿ ਗਰਮ ਸਰਦੀਆਂ ਦੀ ਗਰਮੀਆਂ ਲੰਘ ਚੁੱਕੇ ਨੇ, ਸਰਦੀਆਂ ਦੀ ਹਰ ਤਰ੍ਹਾਂ ਦੀ ਵੈਰਾਈਟੀ, ਸ਼ਾਲ ਸਟਾਲ ਵਾਲੇ ਸੂਟ, ਜਿੰਨੇ ਵੀ ਟੋਟਲ ਕੋਟਰਾਈਜ਼ ਵਗੈਰਾ, ਖੀਨ ਖਾਬ, ਹੋਰ ਬਹੁਤ ਤਰ੍ਹਾਂ ਦੇ ਕੱਪੜੇ ਆਪਣੇ ਕੋਲੇ ਹਾਜ਼ਰ ਨੇ। ਵਰਕ ਵਾਲੇ ਸੂਟ, ਹਰ ਇੱਕ ਚੀਜ਼ ਤੁਹਾਨੂੰ ਲੈਸ ਰੇਟਾਂ ਤੇ ਆਪਾਂ ਦਿੰਨੇ ਆ। ਤੇ ਅੱਜ ਇਹ ਵੀਡੀਓ ਸੀਗੀ ਆਪਣੀ ਚਾਦਰਾਂ ਦੀ, ਤੇ ਚੈਨਲ ਨੂੰ ਜਿਹੜੇ ਵੀਰ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰ ਲਿਓ। ਵੀਡੀਓ ਅੱਗੇ ਆਪਣੇ ਦੋਸਤਾਂ ਮਿੱਤਰਾਂ 'ਚ ਭੈਣ ਭਰਾਵਾਂ 'ਚ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਦਾ ਫਾਇਦਾ ਹੋ ਜੇ। ਤੁਹਾਡਾ ਤਾਂ ਫਾਇਦਾ ਹੁੰਦਾ ਹੀ ਹੈ, ਤੁਸੀਂ ਜਾਣਦੇ ਹੋ, ਪਰ ਅੱਗੇ ਵੀ ਸਭ ਦਾ ਫਾਇਦਾ ਹੋ ਜੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਹ ਦੇਖੋ ਜੀ, ਤਿੰਨ ਸੌ ਰੁਪਏ ਦੇ ਵਿੱਚ ਕੁੱਲ ਚਾਦਰ ਮਿਲਣੀ ਹੈ। ਇਹ ਭੈਣ ਭਰਾ ਜਿਹੜੇ ਕੋਈ ਵੇਚਣ ਵਾਸਤੇ, ਸੇਲ ਕਰਨ ਵਾਸਤੇ ਲੈਣਾ ਚਾਹੁੰਦੇ ਨੇ, ਉਹ ਵੀ ਕੰਟੈਕਟ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।